ਨੰਬਰ 1, ਪੁਦੀਨੇ ਦੀਆਂ ਪੱਤੀਆਂ ਨੂੰ ਚਿਹਰੇ ਦੇ ਉੱਪਰ ਲਗਾਉਣ ਦੇ ਨਾਲ ਸਕਿਨ ਨਰਮ ਤੇ ਮੁਲਾਇਮ ਹੋ ਜਾਂਦੀ ਹੈ। ਨੰਬਰ 2, ਕਣਕ ਦੇ ਦਲੀਏ ਵਿੱਚ ਦੇਸੀ ਖੰਡ, ਬਦਾਮ ਦੀ ਗਿਰੀ ਅਤੇ ਦੇਸੀ ਘਿਓ ਮਿਲਾ ਕੇ ਦਲੀਆ ਖਾਣ ਦੇ ਨਾਲ ਦਿਮਾਗ ਦੀ ਕਮਜ਼ੋਰੀ ਦੂਰ ਹੁੰਦੀ ਹੈ। ਦਲੀਆ ਸਰੀਰ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਨੰਬਰ 3, ਜੇਕਰ ਤੁਹਾਨੂੰ ਸੁੱਕੀ ਖੰਘ ਹੈ ਤਾਂ ਤੁਸੀਂ ਰਾਤ ਨੂੰ ਸੌਣ ਦੇ ਸਮੇਂ ਗਰਮ ਦੁੱਧ ਦੇ ਵਿੱਚ 2-3 ਪਤਾਸੇ ਪਾ ਕੇ ਪੀਓ, ਇਸ ਦੇ ਨਾਲ ਖਾਂਸੀ ਤੋਂ ਆਰਾਮ ਆ ਜਾਵੇਗਾ। ਨੰਬਰ 4, ਹਰ ਗੱਲ ਨੂੰ ਜ਼ਿਆਦਾ ਸੋਚਣ ਵਾਲੇ ਲੋਕ ਅਕਸਰ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਹਨ, ਕਿਉਂਕਿ ਉਹਨਾਂ ਦਾ ਦਿਮਾਗ ਉਹੀ ਸੋਚਣ ਲੱਗਦਾ ਹੈ ਜੋ ਅਸਲੀਅਤ ਦੇ ਵਿੱਚ ਹੁੰਦਾ ਨਹੀਂ। ਨੰਬਰ 5, ਰਾਤ ਦੀ ਬਚੀ ਹੋਈ ਰੋਟੀ ਦੇ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਹੁੰਦੀ ਹੈ। ਬਾਸੀ ਰੋਟੀ ਨੂੰ ਸਵੇਰੇ ਦੁੱਧ ਦੇ ਨਾਲ ਖਾਣ ਨਾਲ ਅਣਪਚ, ਗੈਸ, ਐਸੀਡਿਟੀ ਅਤੇ ਪੇਟ ਦੀਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਨੰਬਰ 6, ਜੇਕਰ ਤੁਹਾਡੀਆਂ ਅੱਖਾਂ ਦੇ ਵਿੱਚੋਂ ਪਾਣੀ ਨਿਕਲਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੀ ਨਜ਼ਰ ਕਮਜ਼ੋਰ ਹੋਣ ਲੱਗ ਗਈ ਹੈ। ਨੰਬਰ 7, ਰੋਜ਼ਾਨਾ 10 ਤੋਂ 15 ਮਿੰਟ ਪੈਦਲ ਸੈਰ ਕਰਨ ਦੇ ਨਾਲ ਡਿਪਰੈਸ਼ਨ ਦੂਰ ਹੁੰਦਾ ਹੈ ਤੇ ਸਰੀਰ ਵੀ ਠੀਕ ਰਹਿੰਦਾ ਹੈ। ਨੰਬਰ 8, ਬਦਾਮ ਦਾ ਤੇਲ ਧੁੰਨੀ ਦੇ ਵਿੱਚ ਪਾਉਣ ਦੇ ਨਾਲ ਪੇਟ ਹੌਲੀ-ਹੌਲੀ ਘੱਟ ਹੋਣ ਲੱਗਦਾ ਹੈ। ਨੰਬਰ 9, ਪਿਆਜ਼ ਦੀ ਖੁਸ਼ਬੂ ਸੁੰਘਣ ਦੇ ਨਾਲ ਦਿਲ ਮਜ਼ਬੂਤ ਹੁੰਦਾ ਹੈ। ਨੰਬਰ 10, ਜ਼ਿਆਦਾ ਸੋਚਣ ਵਾਲੇ ਅਤੇ ਟੈਨਸ਼ਨ ਲੈਣ ਵਾਲੇ ਇਨਸਾਨ ਦੇ ਚਿਹਰੇ ਉੱਪਰ ਝੁਰੜੀਆਂ ਆਉਣ ਲੱਗ ਜਾਂਦੀਆਂ ਹਨ। ਨੰਬਰ 11, ਸਫੇਦ ਪਿਆਜ਼ ਦਾ ਰਸ ਵਾਲਾਂ ਦੇ ਵਿੱਚ ਲਗਾਉਣ ਦੇ ਨਾਲ ਵਾਲ ਡਿੱਗਣੇ ਬੰਦ ਹੋ ਜਾਂਦੇ ਹਨ। ਨੰਬਰ 12, ਕਾਜੂ ਦਾ ਸੇਵਨ ਕਰਨ ਦੇ ਨਾਲ ਨਜ਼ਰ ਤੇਜ਼ ਹੋ ਜਾਂਦੀ ਹੈ। ਨੰਬਰ 13, ਖਾਣਾ ਖਾਣ ਤੋਂ ਬਾਅਦ ਸਰੀਰ ਦੇ ਵਿੱਚ ਖੂਨ ਦਾ ਵਹਾਅ ਘੱਟ ਹੋ ਜਾਂਦਾ ਹੈ, ਜਿਸ ਦੀ ਵਜ੍ਹਾ ਦੇ ਨਾਲ ਨੀਂਦ ਆਉਣ ਲੱਗ ਜਾਂਦੀ ਹੈ। ਨੰਬਰ 14, ਪੇਟ ਦੇ ਬਲ ਸੌਣ ਦੇ ਨਾਲ ਇਨਸਾਨ ਜਲਦੀ ਬੁੱਢਾ ਹੋਣ ਲੱਗ ਜਾਂਦਾ ਹੈ। ਨੰਬਰ 15, ਜੇਕਰ ਤੁਹਾਡੀ ਨੱਕ ਬੰਦ ਹੋ ਜਾਵੇ ਤਾਂ ਗੁੜ ਦੀ ਧੂਣੀ ਲਓ, ਨੱਕ ਖੁੱਲ੍ਹ ਜਾਵੇਗਾ। ਨੰਬਰ 16, ਜ਼ਿਆਦਾ ਗਰਮ ਪਾਣੀ ਦੇ ਨਾਲ ਆਪਣੇ ਚਿਹਰੇ ਨੂੰ ਨਹੀਂ ਧੋਣਾ ਚਾਹੀਦਾ। ਇਸ ਦੇ ਨਾਲ ਤਵਚਾ ਜਲਦੀ ਬੁੱਢੀ ਨਜ਼ਰ ਆਉਣ ਲੱਗ ਜਾਂਦੀ ਹੈ। ਨੰਬਰ 17, ਤੇਜ਼ ਚੱਲਣ ਵਾਲੇ ਇਨਸਾਨ ਦਾ ਸਰੀਰ ਕਦੇ ਵੀ ਢਿੱਲਾ ਨਹੀਂ ਪੈਂਦਾ। ਨੰਬਰ 18, ਸਿਰ 'ਤੇ ਦੇਸੀ ਘਿਓ ਦੇ ਨਾਲ ਮਾਲਿਸ਼ ਕਰਨ ਦੇ ਨਾਲ ਤੁਹਾਡਾ ਦਿਮਾਗ ਤਾਕਤਵਰ ਬਣਦਾ ਹੈ ਅਤੇ ਸਿਰ ਦਰਦ ਵੀ ਦੂਰ ਹੋ ਜਾਂਦਾ ਹੈ। ਨੰਬਰ 19, ਜੋ ਲੋਕ ਖਾਣਾ ਖਾ ਕੇ ਨਹਾਉਂਦੇ ਹਨ, ਉਹਨਾਂ ਦੀ ਤਵਚਾ ਦਾ ਰੰਗ ਸਾਂਵਲਾ ਹੋਣ ਲੱਗ ਜਾਂਦਾ ਹੈ। ਨੰਬਰ 20, ਲੱਕੜੀ ਦਾ ਕੰਘਾ ਇਸਤੇਮਾਲ ਕਰਨ ਦੇ ਨਾਲ ਇਸ ਦੇ ਨਾਲ ਵਾਲ ਘੱਟ ਟੁੱਟਦੇ ਹਨ ਅਤੇ ਮਜ਼ਬੂਤ ਵੀ ਰਹਿੰਦੇ ਹਨ। ਨੰਬਰ 21, ਜੇਕਰ ਤੁਸੀਂ ਆਪਣੇ ਪੇਟ ਦੀ ਚਰਬੀ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਰੋਟੀ ਦੇ ਨਾਲ ਪਿਆਜ਼ ਖਾਓ, ਪਾਣੀ ਦੇ ਵਿੱਚ ਨਿੰਬੂ ਨਿਚੋੜ ਕੇ ਪੀਓ, ਦਿਨ ਦੇ ਵਿੱਚ ਦੋ ਵਾਰ ਹੀ ਖਾਣਾ ਖਾਓ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਗਰਮ ਪਾਣੀ ਜਾਂ ਗਰਮ ਦੁੱਧ ਜ਼ਰੂਰ ਪੀਓ। ਨੰਬਰ 22, ਹਫ਼ਤੇ ਦੇ ਵਿੱਚ ਇੱਕ ਦੋ ਵਾਰ ਨਾਰੀਅਲ ਪਾਣੀ ਜ਼ਰੂਰ ਪੀਓ। ਇਸ ਦਾ ਸਰੀਰ ਹਮੇਸ਼ਾ ਠੀਕ ਰਹਿੰਦਾ ਹੈ ਅਤੇ ਸਰੀਰ ਦੇ ਵਿੱਚ ਕਮਜ਼ੋਰੀ ਨਹੀਂ ਆਉਂਦੀ। ਨੰਬਰ 23, ਪਾਣੀ ਦੇ ਵਿੱਚ ਅਦਰਕ ਨੂੰ ਉਬਾਲ ਕੇ ਪੀਣ ਦੇ ਨਾਲ ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 24, ਅਦਰਕ ਅਤੇ ਲਸਣ ਨੂੰ ਬਰਾਬਰ ਮਾਤਰਾ ਵਿੱਚ ਪੀਸ ਕੇ ਇੱਕ ਛੋਟਾ ਚਮਚ ਪਾਣੀ ਦੇ ਨਾਲ ਲੈਣ ਨਾਲ ਪੇਟ ਦੇ ਵਿੱਚ ਆਰਾਮ ਮਿਲਦਾ ਹੈ। ਨੰਬਰ 25, 2 ਗ੍ਰਾਮ ਅਜਵਾਇਣ, ਇੱਕ ਚੁਟਕੀ ਕਾਲਾ ਨਮਕ ਹਲਕੇ ਗਰਮ ਪਾਣੀ ਦੇ ਨਾਲ ਸੇਵਨ ਕਰਨ ਨਾਲ ਇਸ ਦੇ ਨਾਲ ਪੇਟ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 26, ਜੇਕਰ ਤੁਹਾਡਾ ਪੇਟ ਜ਼ਿਆਦਾ ਵਧ ਰਿਹਾ ਹੈ ਤਾਂ 4-5 ਮੋਟੀ ਇਲਾਇਚੀ, ਵੱਡੀ ਇਲਾਇਚੀ ਨੂੰ ਪਾਣੀ ਦੇ ਵਿੱਚੋਂ ਉਬਾਲ ਕੇ ਪੀਓ। ਇਸ ਦੇ ਨਾਲ ਪੇਟ ਹੌਲੀ-ਹੌਲੀ ਘੱਟ ਹੋਣ ਲੱਗ ਜਾਵੇਗਾ। ਨੰਬਰ 27, ਭੋਜਨ ਨੂੰ ਸਮੇਂ ਸਾਦੇ ਪਾਣੀ ਦੀ ਜਗ੍ਹਾ ਅਜਵਾਇਣ ਦਾ ਪਾਣੀ, ਉਬਲਿਆ ਹੋਇਆ ਪਾਣੀ ਪੀਓ। ਇਸ ਦੇ ਨਾਲ ਗੈਸ ਅਤੇ ਬਦਹਜ਼ਮੀ ਦੂਰ ਹੁੰਦੀ ਹੈ। ਨੰਬਰ 28, ਸ਼ੂਗਰ ਦੇ ਮਰੀਜ਼ਾਂ ਨੂੰ ਕਰੇਲਾ ਜ਼ਰੂਰ ਖਾਣਾ ਚਾਹੀਦਾ ਹੈ। ਸ਼ੂਗਰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦਾ ਹੈ। ਨੰਬਰ 29, ਚਿਹਰੇ ਦੀਆਂ ਝੁਰੜੀਆਂ ਨੂੰ ਘੱਟ ਕਰਨ ਦੇ ਲਈ ਮਲਾਈ ਅਤੇ ਮੱਖਣ ਮਿਲਾ ਕੇ ਲਗਾਓ। ਨੰਬਰ 30, ਜੇਕਰ ਦਿਲ ਦੀ ਧੜਕਣ ਤੇਜ਼ ਹੁੰਦੀ ਹੈ ਤਾਂ ਖਾਲੀ ਪੇਟ ਪਿਆਜ਼ ਅਤੇ ਸ਼ਹਿਦ ਨੂੰ ਮਿਲਾ ਕੇ ਖਾਓ। ਨੰਬਰ 31, ਫਾਊਂਡੇਸ਼ਨ ਦੇ ਵਿੱਚ ਥੋੜ੍ਹਾ ਜਿਹਾ ਨਾਰੀਅਲ ਤੇਲ ਮਿਲਾ ਕੇ ਲਗਾਓ। ਮੇਕਅਪ ਲੰਬੇ ਸਮੇਂ ਤੱਕ ਟਿਕਿਆ ਰਹਿੰਦਾ ਹੈ ਅਤੇ ਚਿਹਰਾ ਡਰਾਈ ਨਹੀਂ ਰਹਿੰਦਾ।
ਨੰਬਰ 32, ਬਾਥਰੂਮ ਦੇ ਵਿੱਚ ਬਾਲਟੀ ਜਾਂ ਟੱਬ ਨੂੰ ਹਮੇਸ਼ਾ ਪਾਣੀ ਦਾ ਭਰ ਕੇ ਰੱਖੋ, ਖਾਲੀ ਨਾ ਛੱਡੋ। ਨੰਬਰ 33, ਜੇਕਰ ਘਰ ਦੇ ਵਿੱਚ ਕੀੜੀਆਂ ਜ਼ਿਆਦਾ ਹਨ ਤਾਂ ਸੰਤਰੇ ਦਾ ਛਿਲਕਾ ਰੱਖੋ, ਕੀੜੀਆਂ ਹਟ ਜਾਣਗੀਆਂ। ਨੰਬਰ 34, ਭੋਜਨ ਤੋਂ ਬਾਅਦ ਕੇਲੇ ਦਾ ਖਾਣ ਨਾਲ ਪਾਚਨ ਚੰਗਾ ਹੁੰਦਾ ਹੈ। ਨੰਬਰ 35, ਚਮਕਦੀ ਤਵਚਾ ਦੇ ਲਈ ਵਧੀਆ ਨੀਂਦ ਅਤੇ ਤਣਾਅ ਨੂੰ ਦੂਰ ਕਰਨਾ ਜ਼ਰੂਰੀ ਹੈ। ਨੰਬਰ 36, ਪੇਟ ਦੀ ਗੈਸ ਦੇ ਲਈ ਸੁੱਕਾ ਪੁਦੀਨਾ ਖਾਓ, ਇਸ ਨਾਲ ਤੁਰੰਤ ਨਿਕਲ ਜਾਵੇਗੀ। ਨੰਬਰ 37, ਇਲਾਇਚੀ ਵਾਲਾ ਦੁੱਧ ਪੀਣ ਦੇ ਨਾਲ ਪਾਚਨ ਸੁਧਾਰਦਾ ਹੈ ਤੇ ਕਬਜ਼ ਤੋਂ ਵੀ ਰਾਹਤ ਮਿਲਦੀ ਹੈ। ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।